ਤੁਹਾਡੇ ਕੋਲ ਡਿਗਰੀਆਂ ਨੇ, ਤੁਹਾਡੇ ਕੋਲ ਕੋਈ ਤੁਸੀਂ ਡਿਜ਼ਰਵ ਕਰਦੇ ਹੋ, ਪਰ ਸੱਤ ਸੱਤ ਅੱਠ ਅੱਠ ਸਾਲ ਉਹਨਾਂ ਦੀ ਜ਼ਿੰਦਗੀ ਦੇ ਕੀਮਤੀ ਖਰਾਬ ਕਰਤੇ ਉਹਨਾਂ ਨੇ। ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਦੀ ਕੋਈ ਉਮਰ ਨਹੀਂ ਵੀ ਤੂੰ ਓਵਰੇਜ ਹੋ ਗਿਆ, ਤੂੰ ਇਲੈਕਸ਼ਨ ਨਹੀਂ ਲੜ ਸਕਦਾ। ਆਪ ਤਾਂ ਚੁਰਾਨਵੇਂ ਚੁਰਾਨਵੇਂ ਸਾਲ ਦੇ ਵੀ ਵੋਟਾਂ 'ਚ ਲੜ ਲੈਂਦੇ ਨੇ, ਤੇ ਸਾਡੇ ਜਵਾਕ ਸੈਂਤੀ ਸਾਲ ਤੋਂ ਬਾਅਦ ਕਹਿੰਦੇ ਓਵਰੇਜ। ਸਰਕਾਰੀ ਮੁਲਾਜ਼ਮ ਨੂੰ ਅਠਵੰਜਾ ਸਾਲ ਤੇ ਰਿਟਾਇਰ, ਕਹਿੰਦੇ ਤੂੰ ਹੁਣ ਮਹਿਕਮਾ ਚਲਾਉਣ ਦੇ ਕਾਬਿਲ ਨਹੀਂ, ਤੇ ਆਪ ਅੱਸੀ ਅੱਸੀ ਸਾਲ ਦੇ ਸੌਹਾਂ ਚੱਕੀ ਜਾਂਦੇ ਨੇ ਤੇ ਕਹਿੰਦੇ ਮੈਂ ਦੇਸ਼ ਚਲਾਉਣ ਦੇ ਕਾਬਿਲ ਹਾਂ। ਮਤਲਬ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਹੈ ਜੀ, ਕੀ ਹੋਇਆ? ਇੱਕ ਮਿੰਟ, ਆਪ ਲੈ ਲਓ ਫੋਨ। ਦੱਸ ਦੋ, ਦੱਸ ਦੋ, ਕੋਈ ਨੀ, ਕੱਢ ਲਓ ਭੜਾਸ ਅੱਜ।
ਸਰ, ਅਹ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ ਜਿਹਦਾ ਕੋਈ ਅੰਤ ਹੀ ਨਹੀਂ ਹੈਗਾ।
ਜੀ, ਧੰਨਵਾਦ।
ਤੇ ਸਰ ਮੈਂ ਅਹ, ਪਹਿਲਾਂ ਸਰਕਾਰੀ ਸੈਕੰਡਰੀ ਸਕੂਲ ਵਿੱਚ ਪਾਰਟ ਟਾਈਮ ਸਵੀਪਰ ਸੀਗਾ।
ਅੱਛਾ ਜੀ।
ਮੈਂ ਪਹਿਲਾਂ ਚਾਰ ਸਾਲ ਪੀਟੀਏ ਫੰਡ ਚੋਂ ਲਾਏ, ਤੇਰਾਂ ਸਾਲ ਪਾਰਟ ਟਾਈਮ ਸਵੀਪਰ ਦੇ ਲਾਏ। ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ, ਅਹ, ਚੌਕੀਦਾਰ ਦੀ ਪੋਸਟ ਦੇ ਦਿੱਤੀ ਜੀ।
ਹੂੰ।
ਹੁਣ ਮੇਰੀ ਉਮਰ ਵੀ ਸਰ ਹੋ ਗਈ, ਹੁਣ ਸਾਰੇ ਪੰਜ ਸਾਲ ਰਹਿ ਗਏ ਰਿਟਾਇਰਮੈਂਟ 'ਚ।
ਹੂੰ।
ਸੋ ਮੈਂ ਹੁਣ ਕਿੰਨੇ ਸਾਲ ਸਰ ਮੇਰੇ ਬਰਬਾਦ ਹੋ ਗਏ ਜੀ।
ਹੂੰ।
ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਵੀ ਪਤਾ ਨਹੀਂ ਉਹ ਦਸ ਸਾਲ ਦਾ ਵੀ ਦਸ ਸਾਲ ਜਾਂ ਤੇਰਾਂ ਸਾਲ ਲੱਗੇ ਹੋਣੇ ਚਾਹੀਦੇ, ਬਾਅਦ ਚ ਪੱਕਾ ਕਰਨਾ। ਬਈ ਇਹ ਇੱਕ ਕੋਰਸ ਥੋੜੀ ਜਿਹੀ ਸਫਾਈ ਦਾ, ਸਫਾਈ ਕਰ ਰਹੇ ਹਾਂ ਸਰ, ਵਧੀਆ ਸਫਾਈ ਕਰ ਰਹੇ ਹਾਂ, ਵੀ ਮੈਨੂੰ ਪੱਕਾ ਕਰਨਾ ਚਾਹੀਦਾ ਸੀਗਾ ਸਰ।
ਹੂੰ। ਸਫਾਈ ਤਾਂ ਪੱਕੀ ਕਰਦੇ ਸੀ।
ਇਹਨੇ ਸਫਾਈ ਪੱਕੇ ਕਰਦੇ ਸੀਗੇ ਸਰ।
ਹਾਂ, ਸਫਾਈ 'ਚ ਤਾਂ ਨਹੀਂ ਕੋਈ ਕ- ਕੱਚ ਛੱਡਦੇ ਸੀ ਤੁਸੀਂ?
ਸਫਾਈ ਸਫਾਈ ਸਰ ਤੁਸੀਂ ਅਹ, ਖਮਾਣੋ ਸਰ ਕਦੇ ਗੇੜਾ ਲੱਗਿਆ ਤੁਸੀਂ, ਮੈਂ ਕਹਿੰਦਾ ਸੋਨੇ ਵਾਂਗੂ ਸਕੂਲ ਚਮਕਾਇਆ ਹੋਊਗਾ, ਪੱਕੀ ਗੱਲ ਆ ਜੀ। ਮੈਂ ਮੈਂ ਇੱਕ ਗੱਲ ਹੋਰ ਵੀ ਕਹਿਣਾ ਜੀ।
ਗੱਲ ਵੀ ਪੱਕੀ ਕਰਦੇ ਹੋ, ਪਰ ਤੁਹਾਨੂੰ ਪੱਕਾ ਨਹੀਂ ਕੀਤਾ।
ਹਾਂਜੀ। ਤੇ ਜਿਵੇਂ ਸਰ ਟੀਚਰਾਂ ਨੂੰ ਸਟੇਟ ਅਵਾਰਡ ਮਿਲਦਾ ਹੈ, ਜਿਵੇਂ ਹੁਣ ਕਲਾਸ ਫੋਰਾਂ ਨੂੰ ਵੀ ਸਟੇਟ ਅਵਾਰਡ, ਜਿਵੇਂ ਹੁਣ ਸਫਾਈ ਮੈਂ ਵਧੀਆ ਕਰ ਰਿਹਾ, ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ, ਕੋਈ ਕੋਈ ਨਾ ਸਾਨੂੰ ਵੀ ਸਨਮਾਨਿਤ ਕਰਨਾ ਚਾਹੀਦਾ।
ਹਾਂ, ਇਹਨਾਂ ਨੂੰ ਵੀ ਸਟੇਟ ਅਵਾਰਡ ਮਿਲਣਾ ਚਾਹੀਦਾ। ਇੱਕ ਪਾਸੇ ਤਾਂ ਸਵੱਛ ਭਾਰਤ ਚਲਾਇਆ ਹੋਇਆ ਸਫਾਈ ਦਾ, ਇੱਕ ਪਾਸੇ ਸਫਾਈ ਵਾਲੇ ਨੂੰ ਕੱਚੇ ਰੱਖਿਆ ਹੋਇਆ। ਤੇ ਕਿੰਨੇ ਸਾਲ ਹੋ ਗਏ ਫਿਰ ਇਸ?
ਇਹ ਤੇ ਲੋ ਸਰ, ਅਹ ਘੱਟੋ ਘੱਟ ਵੀਹ ਸਾਲ ਹੋ ਗਏ ਜੀ ਸਫਾਈ ਕਰਦੇ ਨੂੰ, ਬਾਅਦ ਚ ਪੱਕਾ ਹੋਇਆ ਜੀ।
ਹੂੰ ਹੁਣ ਪੰਜ ਸਾਲ ਰਹਿ ਗਏ।
ਬਸ ਪੰਜ ਸਾਲ ਰਹਿ ਗਏ ਜੀ, ਹੁਣ ਬਸ ਰਿਟਾਇਰਮੈਂਟ ਹੋ ਗਈ ਜੀ।
ਅੱਜ ਇੱਥੇ ਕਿ-
ਅੱਜ ਮੇਰੀ ਬੇਟੀ ਨੇ ਨੀਟ ਦਾ ਪੇਪਰ ਕਲੀਅਰ ਕਰਿਆ ਜੀ।
ਲੈ ਦੱਸ।
ਤੇ ਪਹਿਲਾਂ ਸੁਪਰ ਮੈਡੀਕਲ ਚੋਂ ਛਿਆਨਵੇਂ ਪਰਸੈਂਟ ਨੰਬਰ ਲਏ ਨੇ।
ਵਧੀਆ, ਮੇਰੇ ਬੱਚੇ ਦੋਏ ਵਧੀਆ ਪੜ੍ਹ ਰਹੇ ਨੇ ਸਰ। ਇੱਕ ਬੇਟਾ ਮੇਰਾ ਜੇਈ ਦੀ ਤਿਆਰੀ ਕਰ ਰਿਹਾ ਜੀ।
ਅੱਛਾ।
ਹਾਂਜੀ, ਉਹਨੇ ਵੀ ਦਸਵੀਂ ਚੋਂ ਪਚਾਨਵੇਂ ਪਰਸੈਂਟ ਨੰਬਰ ਲਏ ਨੇ।
Very good.
ਹਾਂਜੀ, ਪਰ ਬੱਚਿਆਂ ਰਾਹੀਂ ਮੈਂ ਪੂਰੇ ਕਰ ਰਿਹਾ ਜੀ।
ਮਤਲਬ ਹੁਣ ਆਪਣੇ ਸੁਪਨੇ ਤਾਂ ਤੁਸੀਂ ਬੱਚਿਆਂ ਰਾਹੀਂ ਪੂਰੇ ਨਹੀਂ, ਚਲੋ।
ਹਾਂਜੀ।
ਦੇਰ ਆਏ ਦਰੁਸਤ ਆਏ।
ਹਾਂਜੀ ਸਰ।
ਕੋਈ ਗੱਲ ਨਹੀਂ।